ਐਕਟੀਵਾ ਤੇ ਜਾਂਦਿਆਂ ਨੂੰਹ ਸੱਸ ਨੂੰ ਪੈ ਗਏ ਲੁਟੇਰੇ, ਮੁਕਾਬਲਾ ਕਰਦੇ ਹੋਏ ਨੂੰਹ ਨਾਲ ਵਾਪਰ ਗਿਆ ਵੱਡਾ ਭਾਣਾ, ਨਹਿਰ ਕੰਢੇ ਖੜੀ ਧਾਹਾਂ ਮਾਰਦੀ ਰਹਿ ਗਈ ਸੱਸ। ਦੇਖੋ ਮੌਕੇ ਦੀ ਵੀਡੀਓ, ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ GURDASPUR ਦੇ ਕਾਹਨੂੰਵਾਨ ਰੋਡ ਦੀ ਹੈ, ਜਿੱਥੇ ਸਥਿਤ ਨਵਾਂ ਪਿੰਡ ਸਰਦਾਰਾ ਨੇੜੇ ਦਰਦਨਾਕ ਵਾਰਦਾਤ ਵਾਪਰੀ ਹੈ, ਜਦ ਕਸਬਾ ਧਾਰੀਵਾਲ ਦੀ ਰਹਿਣ ਵਾਲੀ ਨੂੰਹ ਸੱਸ ਐਕਟੀਵਾ ਤੇ ਜਿਹੜਾ ਹੈਗਾ ਹੈ ਰਸਤੇ ਦੇ ਵਿੱਚ ਜਾ ਰਹੀਆਂ ਸੀ ਤਾਂ ਨਹਿਰ ਦੇ ਕੰਢੇ ਕੁਝ ਅਣਪਛਾਤੇ ਲੁਟੇਰਿਆਂ ਦੇ ਵੱਲੋਂ ਉਹਨਾਂ ਨੂੰ ਰੋਕ ਕੇ ਦੋਵਾਂ ਦੇ ਨਾਲ ਲੁੱਟ ਕੀਤੀ ਜਾਂਦੀ ਹੈ ਅਤੇ ਉਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਜਦ ਨੂੰਹ ਅਮਨਦੀਪ ਕੌਰ ਦੇ ਕੋਲੋਂ ਮੁੰਦਰੀ ਦੀ ਲੁੱਟ ਕਰ ਰਹੇ ਜਿਹੜੇ ਲੁਟੇਰੇ ਲੁੱਟ ਕਰ ਰਹੇ ਸੀ ਤਾਂ ਅਚਾਨਕ ਅਮਨਦੀਪ ਨਹਿਰ ਦੇ ਵਿੱਚ ਜਾ ਡਿੱਗੀ ਤੇ ਨਹਿਰ 'ਚ ਡੁੱਬ ਗਈ। ਉੱਥੇ ਹੀ ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਉੱਥੇ ਹੀ ਇਲਾਕੇ ਦੇ ਲੋਕਾਂ ਵੱਲੋਂ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਵੀ ਦਿੱਤੀ ਗਈ ਹੈ। ਉਧਰ ਮੌਕੇ ਤੇ ਪਹੁੰਚੇ ਡੀਐਸਪੀ ਮੋਹਨ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਗੋਤਾਖੋਰਾਂ ਦੀ ਮਦਦ ਨਾਲ ਨਹਿਰ 'ਚ ਡੁੱਬੀ ਅਮਨਦੀਪ ਕੌਰ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰਪੰਚ ਸਾਹਿਬ, ਦੱਸ ਦਿਓ ਕਿਹੜਾ ਪਿੰਡ ਹੈ ਤੇ ਕੀ ਘਟਨਾ ਹੋਈ ਹੈ?
ਸਾਡਾ ਪਿੰਡ ਨਵਾਂ ਪਿੰਡ ਸਰਦਾਰਾ ਹੈ ਜੀ। ਇੱਕ ਕਰੀਬ 1:30 ਵਜੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇੱਧਰੋਂ, ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋਲ ਗਹਿਣੇ ਗੁਣੇ ਖੋਹ ਕੇ ਮੁੜ ਕੇ ਘੋਲ ਮੁੱਦਾ ਹੁੰਦਿਆਂ ਹੁੰਦਿਆਂ ਇੱਧਰ ਕੁੜੀ ਸਾਈਡ ਤੇ ਹੋ ਗਈ। ਸਾਈਡ ਤੇ ਹੋਈ, ਜਦੋਂ ਮੁੰਦਰੀ ਖਿੱਚ ਰਹੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ, ਪਿੱਛੇ ਡੇਗੀ ਨਹਿਰ 'ਚ ਜੀ। ਹਜੇ ਤੱਕ ਉਹਦੀ ਡੁੱਬ ਗਈ ਨਹਿਰ 'ਚ, ਹਜੇ ਤੱਕ ਉਹਦੀ ਡੈਡ ਬਾਡੀ ਲੱਭੀ ਨਹੀਂ।
ਬਚਾ ਕਿਹੜੇ ਪਿੰਡ ਦੀਆਂ ਨੇ ਕੁੜੀਆਂ?
ਇਹ ਧਾਰੀਵਾਲ ਪਿੰਡ ਦੀ ਹੈ ਜੀ, ਧਾਰੀਵਾਲ ਤੋਂ ਜੀ। ਹਾਂਜੀ।
ਤੁਹਾਡੇ ਪਿੰਡ ਦੀਆਂ?
ਨਹੀਂ, ਸਾਡੇ ਪਿੰਡ ਦੀ ਧਾਰੀਵਾਲ ਦੀਆਂ ਜੀ।
ਅੱਛਾ, ਧਾਰੀਵਾਲ ਦੇ।
ਹਾਂਜੀ।
ਪਤਾ ਕੁਛ ਕਿੱਥੇ ਜਾ ਰਹੀਆਂ, ਕੁਛ ਲੱਗਾ ਪਤਾ ਹਾਲੇ ਤੱਕ ਨਹੀਂ?
ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਹੈ ਆਪਣੇ ਪਿੰਡ ਉਧਰ ਜੀ ਇੱਧਰੋਂ।
ਤੇ ਲੁਟੇਰਿਆਂ ਦਾ ਕੋਈ ਇਹਨਾਂ ਨੇ ਦੱਸਿਆ ਹਾਲੇ ਤੱਕ ਜਾਂ ਨਹੀਂ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਪੁਲਿਸ ਕਦੋਂ ਆਈ?
ਪੁਲਿਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ।
ਹੁਣ ਕਰ ਰਹੀ ਛਾਣਬੀਣ?
ਛਾਣਬੀਨ ਕਰ ਰਹੀ ਹੈ, ਵੇਖੋ ਹੁਣ ਅਗਲੀ ਕੀ ਬਣਦਾ।
ਆਏ ਗੋਤਾਖੋਰ?
ਗੋਤਾਖੋਰ ਵੀ ਆਏ ਹੋਏ ਨੇ ਸਾਰੇ, ਪੁਲਿਸ ਵਾਲੇ ਵੀ ਆਏ ਹੋਏ ਨੇ, ਵੇਖਦੇ ਨੇ, ਕਰਦੇ ਪਏ ਨੇ ਸਾਰਾ ਕੰਮ ਜੀ।
ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਤੇ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਹੱਥੋਂ ਪਾਈ ਹੋਈ, ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ।
ਲਗਭਗ ਕਿੰਨੇ ਵਜੇ ਦੀ ਘਟਨਾ?
ਇਹ ਤਕਰੀਬਨ 3 ਵਜੇ ਦੀ ਘਟਨਾ ਜੀ।
ਤੇ ਗੋਤਾਖੋਰ ਅਜੇ ਤੱਕ ਕੋਈ ਵੀ ਨਹੀਂ ਪੁੱਜਿਆ, ਪਰਿਵਾਰ ਵੱਲੋਂ ਸਵਾਲ ਉੱਠ।
ਨਹੀਂ ਜੀ, ਪਹੁੰਚੇ ਹੋਏ ਆ, ਮੈਂ ਹੀ ਲੈ ਕੇ ਆਇਆ, ਗੋਤਾਖੋਰ ਲੱਗੇ ਹੋਏ ਆ।
ਹਾਂਜੀ, ਲੱਗੇ ਹੋਏ ਆ।
ਅਸੀਂ ਗੋਤਾਖੋਰ ਲੈ ਕੇ ਆਏ ਹਾਂ, ਉਹ ਲੱਗੇ ਹੋਏ ਆ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਨਿਕਾਲ ਕੇ ਬਣਦੀ ਕਾਰਵਾਈ ਕੀਤੀ ਜਾਵੇ।
ਐਕਟੀਵਾ ਤੇ ਜਾਂਦਿਆਂ ਨੂੰਹ ਸੱਸ ਨੂੰ ਪੈ ਗਏ ਲੁਟੇਰੇ, ਮੁਕਾਬਲਾ ਕਰਦੇ ਹੋਏ ਨੂੰਹ ਨਾਲ ਵਾਪਰ ਗਿਆ ਵੱਡਾ ਭਾਣਾ, ਨਹਿਰ ਕੰਢੇ ਖੜੀ ਧਾਹਾਂ ਮਾਰਦੀ ਰਹਿ ਗਈ ਸੱਸ। ਦੇਖੋ ਮੌਕੇ ਦੀ ਵੀਡੀਓ, ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ GURDASPUR ਦੇ ਕਾਹਨੂੰਵਾਨ ਰੋਡ ਦੀ ਹੈ, ਜਿੱਥੇ ਸਥਿਤ ਨਵਾਂ ਪਿੰਡ ਸਰਦਾਰਾ ਨੇੜੇ ਦਰਦਨਾਕ ਵਾਰਦਾਤ ਵਾਪਰੀ ਹੈ, ਜਦ ਕਸਬਾ ਧਾਰੀਵਾਲ ਦੀ ਰਹਿਣ ਵਾਲੀ ਨੂੰਹ ਸੱਸ ਐਕਟੀਵਾ ਤੇ ਜਿਹੜਾ ਹੈਗਾ ਹੈ ਰਸਤੇ ਦੇ ਵਿੱਚ ਜਾ ਰਹੀਆਂ ਸੀ ਤਾਂ ਨਹਿਰ ਦੇ ਕੰਢੇ ਕੁਝ ਅਣਪਛਾਤੇ ਲੁਟੇਰਿਆਂ ਦੇ ਵੱਲੋਂ ਉਹਨਾਂ ਨੂੰ ਰੋਕ ਕੇ ਦੋਵਾਂ ਦੇ ਨਾਲ ਲੁੱਟ ਕੀਤੀ ਜਾਂਦੀ ਹੈ ਅਤੇ ਉਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਜਦ ਨੂੰਹ ਅਮਨਦੀਪ ਕੌਰ ਦੇ ਕੋਲੋਂ ਮੁੰਦਰੀ ਦੀ ਲੁੱਟ ਕਰ ਰਹੇ ਜਿਹੜੇ ਲੁਟੇਰੇ ਲੁੱਟ ਕਰ ਰਹੇ ਸੀ ਤਾਂ ਅਚਾਨਕ ਅਮਨਦੀਪ ਨਹਿਰ ਦੇ ਵਿੱਚ ਜਾ ਡਿੱਗੀ ਤੇ ਨਹਿਰ 'ਚ ਡੁੱਬ ਗਈ। ਉੱਥੇ ਹੀ ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਉੱਥੇ ਹੀ ਇਲਾਕੇ ਦੇ ਲੋਕਾਂ ਵੱਲੋਂ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਵੀ ਦਿੱਤੀ ਗਈ ਹੈ। ਉਧਰ ਮੌਕੇ ਤੇ ਪਹੁੰਚੇ ਡੀਐਸਪੀ ਮੋਹਨ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਗੋਤਾਖੋਰਾਂ ਦੀ ਮਦਦ ਨਾਲ ਨਹਿਰ 'ਚ ਡੁੱਬੀ ਅਮਨਦੀਪ ਕੌਰ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰਪੰਚ ਸਾਹਿਬ, ਦੱਸ ਦਿਓ ਕਿਹੜਾ ਪਿੰਡ ਹੈ ਤੇ ਕੀ ਘਟਨਾ ਹੋਈ ਹੈ?
ਸਾਡਾ ਪਿੰਡ ਨਵਾਂ ਪਿੰਡ ਸਰਦਾਰਾ ਹੈ ਜੀ। ਇੱਕ ਕਰੀਬ 1:30 ਵਜੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇੱਧਰੋਂ, ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋਲ ਗਹਿਣੇ ਗੁਣੇ ਖੋਹ ਕੇ ਮੁੜ ਕੇ ਘੋਲ ਮੁੱਦਾ ਹੁੰਦਿਆਂ ਹੁੰਦਿਆਂ ਇੱਧਰ ਕੁੜੀ ਸਾਈਡ ਤੇ ਹੋ ਗਈ। ਸਾਈਡ ਤੇ ਹੋਈ, ਜਦੋਂ ਮੁੰਦਰੀ ਖਿੱਚ ਰਹੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ, ਪਿੱਛੇ ਡੇਗੀ ਨਹਿਰ 'ਚ ਜੀ। ਹਜੇ ਤੱਕ ਉਹਦੀ ਡੁੱਬ ਗਈ ਨਹਿਰ 'ਚ, ਹਜੇ ਤੱਕ ਉਹਦੀ ਡੈਡ ਬਾਡੀ ਲੱਭੀ ਨਹੀਂ।
ਬਚਾ ਕਰ। ਕਿਹੜੇ ਪਿੰਡ ਦੀਆਂ ਨੇ ਕੁੜੀਆਂ?
ਇਹ ਧਾਰੀਵਾਲ ਪਿੰਡ ਦੀ ਜੀ, ਧਾਰੀਵਾਲ ਤੋਂ ਜੀ। ਹਾਂਜੀ।
ਤੁਹਾਡੇ ਪਿੰਡ ਦੀਆਂ?
ਨਹੀਂ, ਸਾਡੇ ਪਿੰਡ ਦੀ ਧਾਰੀਵਾਲ ਦੀਆਂ ਜੀ।
ਅੱਛਾ, ਧਾਰੀਵਾਲ ਦੇ।
ਹਾਂਜੀ।
ਪਤਾ ਕੁਛ ਕਿੱਥੇ ਜਾ ਰਹੀਆਂ, ਕੁਛ ਲੱਗਾ ਪਤਾ ਹਾਲੇ ਤੱਕ ਨਹੀਂ?
ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਸੀ ਆਪਣੇ ਪਿੰਡ ਉਧਰ ਜੀ ਇੱਧਰੋਂ।
ਤੇ ਲੁਟੇਰਿਆਂ ਦਾ ਕੋਈ ਇਹਨਾਂ ਨੇ ਦੱਸਿਆ ਹਾਲੇ ਤੱਕ ਜਾਂ ਨਹੀਂ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਪੁਲਿਸ ਕਦੋਂ ਆਈ?
ਪੁਲਿਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ।
ਹੁਣ ਕਰ ਰਹੀ ਸ਼ਾਮ ਨੂੰ?
ਛਾਣਬੀਨ ਕਰ ਰਹੀ ਹੈ, ਵੇਖੋ ਹੁਣ ਅਗਲੀ ਕੀ ਬਣਦਾ।
ਆਏ ਗੋਤਾਖੋਰ?
ਗੋਤਾਖੋਰ ਵੀ ਆਏ ਹੋਏ ਨੇ ਸਾਰੇ, ਪੁਲਿਸ ਵਾਲੇ ਵੀ ਆਏ ਹੋਏ ਨੇ, ਵੇਖਦੇ ਨੇ, ਕਰਦੇ ਪਏ ਨੇ ਸਾਰਾ ਕੰਮ।
ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਤੇ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਹੱਥੋਂ ਪਾਈ ਹੋਈ, ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ।
ਲਗਭਗ ਕਿੰਨੇ ਵਜੇ ਦੀ ਘਟਨਾ?
ਇਹ ਤਕਰੀਬਨ 3 ਵਜੇ ਦੀ ਘਟਨਾ ਜੀ।
ਤੇ ਗੋਤਾਖੋਰ ਅਜੇ ਤੱਕ ਕੋਈ ਵੀ ਨਹੀਂ ਪੁੱਜਿਆ, ਪਰਿਵਾਰ ਵੱਲੋਂ ਸਵਾਲ ਉੱਠ।
ਨਹੀਂ ਜੀ, ਪਹੁੰਚੇ ਹੋਏ ਆ, ਮੈਂ ਹੀ ਲੈ ਕੇ ਆਏ, ਗੋਤਾਖੋਰ ਲੱਗੇ ਹੋਏ ਆ।
ਹਾਂਜੀ, ਲੱਗੇ ਹੋਏ ਆ।
ਅਸੀਂ ਗੋਤਾਖੋਰ ਲੈ ਕੇ ਆਏ ਹਾਂ, ਉਹ ਲੱਗੇ ਹੋਏ ਆ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਨਿਕਾਲ ਕੇ ਬਣਦੀ ਕਾਰਵਾਈ ਕੀਤੀ ਜਾਵੇ।